ਇਕਿ ਆਪਣੇ ਭਾਣੈ ਕਢਿ ਲਾਇਨਿ ਆਪੇ ਲਇਓਨੁ ਮਿਲਾਇ। By the pleasure of his will, he lifts some out and unites them with himself. ਇਕਿ ਆਪਣੇ ਭਾਣੈ ਕਢਿ ਲਾਇਨਿ। ਜਿਹੜੇ ਪਰਮਾਤਮਾ ਦੇ ਭਾਣੇ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਦੁੱਖਾਂ, ਕਲੇਸ਼ਾਂ, ਦਵੈਸ਼ਾਂ, ਪਾਪਾਂ ਤੋਂ ਪਰਮਾਤਮਾ ਆਪ ਬਾਹਰ ਕੱਢ ਲੈਂਦੇ ਨੇ ਤੇ ਸੁਚੱਜੀ ਜ਼ਿੰਦਗੀ ਤੇ ਜੀਵਨ ਬਖਸ਼ ਦਿੰਦੇ ਨੇ। ਆਪੇ ਲਇਨੁ ਮਿਲਾਇ। ਜਿਹੜੇ ਆਪਣੀ ਹਉਮੈ, ਤੌਬਾ, ਮੈਂ ਹੀ ਮੈਂ, ਦੂਜਿਆਂ ਨੂੰ ਬਸ ਉਹੀ ਸਮਝਦੇ ਨੇ, ਜਿਹੜੇ ਗੰਦੀਆਂ ਗਾਲਾਂ ਕੱਢਦੇ ਨੇ, ਮੰਦ ਸ਼ਬਦਾਵਲੀ, ਝੂਠ ਬੋਲਦੇ ਨੇ, ਕਿਸੇ ਦੇ ਹੱਕ ਮਾਰ ਕੇ ਕਮਾਈ ਖਾਂਦੇ ਨੇ, ਜਿਹੜੇ ਬਸ ਦਿਖਾਵੇ ਦਾ ਹੀ ਜੀਵਨ ਜਿਉਂਦੇ ਨੇ ਕਿ ਮੈਂ ਹੀ ਮੈਂ ਆ, ਉਹ ਕਿਸੇ ਨੂੰ ਦੂਜੇ ਨੂੰ ਕੁਝ ਨਹੀਂ ਸਮਝਦੇ, ਫਿਰ ਪਰਮਾਤਮਾ ਜੀ ਇੱਕ ਦਿਨ ਉਹਨਾਂ ਨੂੰ ਆਪੇ ਹੀ ਦੁੱਖਾਂ ਦਵੈਸ਼ਾਂ ਵਿੱਚ ਮਿਲਾ ਦਿੰਦਾ ਹੈ। ਕਿਉਂਕਿ ਜੇ ਪਰਮਾਤਮਾ ਐਵੇਂ ਨਾ ਕਰੇ, ਉਹ ਤਾਂ ਸਾਰੀ ਸ੍ਰਿਸ਼ਟੀ ਦਾ ਨਿਯਮ ਚੱਕਰ ਹੀ ਖਰਾਬ ਕਰ ਦੇਣ। ਤੇ ਇੱਕ ਗੱਲ ਹੋਰ, ਜੇ ਪਰਮਾਤਮਾ ਇਦਾਂ ਕਰਦੇ ਵੀ ਨੇ ਤਾਂ ਕਿਉਂ ਕਰਦੇ ਨੇ? ਕਿਉਂਕਿ ਪਰਮਾਤਮਾ ਜੀ ਮਾਲਕ ਨੇ। ਉਹਨਾਂ ਨੇ ਦੱਸਣਾ ਹੁੰਦਾ ਕਿ ਤੂੰ ਜਿਹੜਾ ਇੱਥੇ ਮਾਲਕ ਬਣਿਆ ਬੈਠਾ ਨਾ, ਤੂੰ ਕੁਝ ਵੀ ਨਹੀਂ ਹੈ, ਤੂੰ ਮੇਰਾ ਇੱਥੇ ਲਗਾਇਆ ਗਿਆ ਇੱਕ ਸੇਵਕ ਸੀ, ਪਰ ਤੂੰ ਇੱਥੇ ਆ ਕੇ ਬਦਲ ਗਿਆ। ਜੇ ਉਹਨਾਂ ਨੂੰ ਸਜ਼ਾ ਨਾ ਮਿਲੇ ਤਾਂ ਉਹ ਸਾਰੀ ਸ੍ਰਿਸ਼ਟੀ ਦਾ ਨਿਯਮ ਚੱਕਰ ਖਰਾਬ ਕਰ ਦੇਣ। ਇਸ ਕਰਕੇ ਜੀਵਨ ਦੇ ਵਿੱਚ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਦਾ ਲਿਬਾਸ, ਲੋੜਵੰਦਾਂ ਦਾ ਸਹਾਰਾ ਤੇ ਭਲਾ ਹਮੇਸ਼ਾ ਕਰਦੇ ਰਹੋ।